ਸਿੰਘ ਪੈ ਗਏ ਬੈਗਾਂ ਨੂੰ ਟੁੱਟ ਕੇ, ਕਹਿੰਦੇ ਅਸੀਂ ਅੱਜ ਕੁਲੀ ਨਹੀਂ ਕਰਨਾ। ਲੈ ਖਾਂ ਖਾ ਗਏ ਸਮਾਨ ਨੂੰ ਇਹ ਤਾਂ ਉਦਾਂ ਹੀ। ਆ ਜਾ ਆ ਜਾ, ਬਹੁਤ ਡੀਕਿਆ ਤੈਨੂੰ। ਆਹ ਬੰਦਾ ਸੋਨੇ ਦੀ ਦੁਕਾਨ ਚੱਕੀ ਫਿਰਦਾ ਵੀ ਟ੍ਰੇਨ 'ਚ ਆ ਦੇਖੋ, ਲੁਧਿਆਣੇ 'ਚ ਦੁਕਾਨ ਪਾਉਣੀ ਇਹਨਾਂ ਨੇ। ਪੰਜਾਬ 'ਚ ਤਾਂ ਧੁੰਦ ਪਈ ਆ, ਇੱਕੋ ਦਮ ਇੰਨੀ ਗਰਮੀ 'ਚੋਂ ਫੇਰ ਠੰਡ 'ਚ ਆ ਗਏ ਆ।
ਫੇਰ ਠੰਡੇ ਮੌਸਮ 'ਚ ਆ ਗਏ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਵਾਕ ਵਿਦ ਟੁਰਨਾ, ਮੈਂ ਹਾਂ ਮਨਪ੍ਰੀਤ ਕੌਰ। ਅੱਜ ਅਸੀਂ gwalior ਤੋਂ ਚੱਲੇ ਹਾਂ ਵਾਪਸ ਪੰਜਾਬ। ਪਿਛਲੇ ਪਾਸੇ ਦਰਸ਼ਨ ਕਰ ਲਓ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਦੇ।
ਦਰਬਾਰ ਦਾਤਾ ਬੰਦੀ ਛੋੜ ਜੀ।
ਵਾਹਿਗੁਰੂ ਜੀ।
ਤੇ gwalior ਕਿਲੇ ਤੇ ਆਪਾਂ ਤਕਰੀਬਨ ਚੌਵੀ ਤੋਂ ਤੀਹ ਘੰਟੇ ਰੁਕੇ ਆ ਤੇ ਕੱਲ ਸਵੇਰੇ ਇੱਥੇ ਪਹੁੰਚ ਗਏ ਸੀਗੇ। ਅੱਜ ਦੁਪਹਿਰ ਦਾ ਇੱਕ ਕੁ ਵੱਜਣ ਵਾਲਾ ਹੈ ਤੇ ਬਾਬਿਆਂ ਨੂੰ ਕਿਹਾ ਸੀਗਾ ਕਿ ਸਾਡੀ ਸੰਗਤ ਪੰਦਰਾਂ ਕੁ ਜਾਣੇ ਆ ਛੱਡਿਓ, ਤੇ ਫਿਰ ਬੱਸ ਅੱਜ ਹੈ ਨਹੀਂ ਸੀ ਇੱਥੇ ਕੋਈ, ਸਕੂਲਾਂ 'ਚ ਗਈਆਂ ਕਿਉਂਕਿ ਖਡੂਰ ਸਾਹਿਬ ਵਾਲੇ ਸੰਤਾਂ ਦੀ ਸੇਵਾ ਆ ਇੱਥੇ ਤੇ ਉਹ ਫਿਰ ਸਕੂਲ ਵੀ ਚੱਲਦੇ ਆ। ਤੇ ਇਹ ਚਾਰ ਸੌ ਸੱਤ ਦੇ ਵਿੱਚ ਅੱਜ ਫਿਰ ਸਮਾਨ ਲੱਦ ਕੇ ਚੱਲਿਆ।
ਹੂੰ ਨਹੀਂ ਤਾਂ ਵੈਸੇ ਬੱਸ ਹੀ ਲੈ ਕੇ ਆਉਂਦੀ, ਬੱਸ ਹੀ ਛੱਡ ਕੇ ਆਉਂਦੀ ਹੈ।
ਹੂੰ ਬਿਲਕੁਲ, ਤੁਸੀਂ ਕਿੰਨੇ ਵੀ ਜਾਣੇ ਹੋ ਇਹ ਲੈ ਵੀ ਆਉਂਦੇ ਆ ਉੱਥੋਂ ਤੇ ਛੱਡ ਕੇ ਵੀ ਆਉਂਦੇ ਆ ਸਟੇਸ਼ਨ ਤੇ।
ਉਦਣ ਬੱਸ 'ਚ ਹੀ ਆਏ ਸੀ ਆਪਾਂ। ਹੂੰ
ਸਮਾਨ ਲੱਦ ਰਿਹਾ। ਹਾਂ ਜੀ, ਆਹ ਸਮਾਨ ਉੱਪਰ ਹੋ ਗਿਆ ਇਦਾਂ
ਹੁਣ ਬੰਦੇ ਚੜਾਉਣੇ ਆ, ਬੰਦੇ ਚੜ ਰਹੇ ਹੁਣ।
ਹੈ, ਚੜ੍ਹਨਾ ਕਿੱਦਾਂ? ਸਹੀ ਹੈ, ਵਧੀਆ ਵਧੀਆ, ਬਹੁਤ ਵਧੀਆ ਕੀਤਾ।
ਸਹੀ ਹੈ, ਸਹੀ ਹੈ, ਧੰਨਵਾਦ।
ਮੇਰ ਆਹ
ਮਾਸੀ ਦੀ ਰੀਝ ਪੂਰੀ ਹੋ ਗਈ, ਟੈਂਪੂ 'ਚ ਜਾਣਾ।
ਕੀ ਕਹਿੰਦੇ ਟੈਂਪੂ 'ਚ ਜਾਣਾ ਕਹਿੰਦੇ, ਚਲੋ ਵੀਰ ਪੂਰੀ। ਬਾਬਿਆਂ ਨੂੰ ਕਹੀਏ ਇਦਾਂ ਹੀ ਲਾਏ ਹੁਣ। ਸਹੀ ਆ ਤੁਰ ਪਏ ਆ ਜੀ ਆਪਾਂ, ਮੋਹਰੇ ਬਹਿ ਗਏ ਸੀ। ਗੇਟ ਤੋਂ ਤੁਰਦਿਆਂ ਸਾਰ ਹੀ ਆ ਮਾਤਾ ਜੀ ਨਾਲ ਸਾਡਾ ਬਹੁਤ ਪਿਆਰ ਆ।
ਉਹਨਾਂ ਨੇ ਆ ਦੇ ਦਿੱਤੀ ਮੈਨੂੰ।
ਅੱਛਾ, ਯਾਦ ਕਰ ਦਿੱਤੀ ਆ।
ਚਲੋ ਠੀਕ ਹੈ, ਧੰਨਵਾਦ, ਫੇਰ ਮਿਲਾਂਗੇ ਜੀ। ਚੰਗਾ ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਮਾਤਾ ਜੀ, ਚੰਗਾ ਬਾਪੂ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਆ ਲਿਫਾਫੇ 'ਚ ਪਾ ਦਿਓ।
Gwalior ਰੇਲਵੇ ਸਟੇਸ਼ਨ ਪਹੁੰਚ ਗਏ ਜੀ ਆਪਾਂ। ਇਧਰਲੇ ਪਾਸਿਓਂ ਹਲੇ ਇਹਨੂੰ ਤੋੜਿਆ ਭੰਨਿਆ ਨਹੀਂ, ਕੱਲ ਜਦੋਂ ਆਏ ਸੀ ਵਿਖਾਇਆ ਸੀਗਾ ਵੀ ਪਰਲੇ ਪਾਸਿਓਂ ਕਾਫੀ ਇਹਨੂੰ ਪੱਟਿਆ ਵੀ ਪਿਆ, ਤੋੜਿਆ ਭੰਨਿਆ ਵੀ ਪਿਆ ਤੇ ਵੱਡਾ ਬਣ ਰਿਹਾ ਸਟੇਸ਼ਨ ਇਹ, ਕਿਉਂਕਿ ਬਹੁਤ ਪੁਰਾਣਾ ਆ, ਇਸ ਕਰਕੇ ਇਹਨੂੰ ਡਿਵੈਲਪ ਕੀਤਾ ਜਾ ਰਿਹਾ। ਪਰ ਪਿਛਲੇ ਸਾਲ ਜਦੋਂ ਆਏ ਸੀ ਉਦੋਂ ਨਹੀਂ ਤੋੜਿਆ ਭੰਨਿਆ, ਛੇਤੀ ਕੰਮ ਸ਼ੁਰੂ ਹੋਇਆ ਇਹਦਾ। ਤੇ ਆ ਇੱਥੋਂ ਲੱਗਦਾ ਤੇ ਇੱਧਰ ਕੱਢੇ ਆ ਪਿੱਲਰ ਜੇ ਫਲਾਈਓਵਰ ਵਾਲੇ, ਜਾਂ ਕੋਈ ਬਿਲਡਿੰਗ ਬਣਾਉਣੀ ਹੋਣੀ ਹੈ। ਆ ਜਾਓ ਆ ਜਾਓ ਸੰਗਤ ਜੀ, ਉਤਰਿਓ।
ਚਲੋ ਬੈਗ ਬੂਗ ਵੀ ਲਾਓ।
ਲਓ ਜੀ, ਬੈਗ ਬੈਗ ਵੀ ਲਾਉਣੇ ਆ।
ਲਾਉਂਦੇ ਹੁਣ
ਆ ਰਹੀ ਅੱਧੇ ਘੰਟੇ ਜੇ,
ਪ੍ਰਸ਼ਾਦ।
ਆਪਣੇ ਤਾਂ ਪੂਰਾ ਪੂਰਾ ਟਾਈਮ ਜਿਹਾ ਹੀ ਆ।
ਸਹਿਜੇ ਹਲੇ ਹੈਗਾ, ਹਲੇ ਟਾਈਮ। ਫੜਾਓ ਫੜਾਓ ਸਮਾਨ, ਫੜਾਓ ਫੜਾਓ।
ਕੁਲੀ ਮਾਰ ਕੇ ਆਵਾਜ਼ ਕਿ ਕਿੱਦਾਂ? ਕੁਲੀਆਂ ਤੋਂ ਹੀ ਚੁਕਾਓ ਇਹਨਾਂ ਦਾ ਸਮਾਨ, ਬੀਬੀਆਂ ਵਾਲਾ ਸਮਾਨ ਜ਼ਿਆਦਾ।
ਆਹ ਫੜ ਲਓ ਜਿਹੜਾ ਹੈਗਾ, ਆਈ ਜਾਂਦਾ ਫੜੀ ਜਾਓ। ਬਾਬਾ ਜੀ ਇੰਨਾ ਸਮਾਨ ਤੁਸੀਂ ਕਿੱਥੇ, ਅਸੀਂ ਕਿੱਥੇ ਲੈ ਕੇ ਜਾਵਾਂਗੇ ਅੱਗੇ? ਇੰਨੇ ਸਾਡਾ ਦੇਖੋ ਉਹਦੇ,
ਇਹ ਤਾਂ ਬਾਹਲੀ ਸੇਵਾ 'ਚ ਪੈ ਗਏ ਹਨਾ। ਇਹ ਕਹਿੰਦੇ ਮੇਵਾ ਆਹੀ ਲੈਣਾ ਸੇਵਾ ਖੱਟ ਕੇ।
ਸਹੀ ਗੱਲ ਆ, ਬਹੁਤ ਜ਼ਿਆਦਾ। ਉਹ ਦੇਖੋ ਉਧਰ ਕਿੰਨਾ ਸਾਡੇ ਕੋਲ ਸਮਾਨ ਹੈ, ਇੰਨਾ ਤੁਸੀਂ ਪਹਿਲੇ ਹੀ ਦੇ ਦਿੱਤਾ। ਨਹੀਂ ਨਹੀਂ ਬਾਬਾ ਜੀ,
ਤੁਸੀਂ ਇੰਨਾ ਟਾਈਮ ਕਾਹਤੇ ਲਾਈ ਜਾਂਦੀਆਂ ਆ?
ਆ ਜਾਓ ਆ ਜਾਓ
ਇੱਧਰ ਹੁਣ ਮੈਂ ਕੀ ਕਹਾਂ ਭਾਈ ਸਾਹਿਬ ਨੂੰ?
ਭਾਈ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਤੁਸੀਂ ਤਾਂ ਧੱਕੇ ਨਾਲ ਇੰਨਾ ਖਵਾ ਰਹੇ ਹੋ। ਸਿੰਘ ਪੈ ਗਏ ਬੈਗਾਂ ਨੂੰ ਟੁੱਟ ਕੇ, ਕਹਿੰਦੇ ਅਸੀਂ ਅੱਜ ਕੁਲੀ ਨਹੀਂ ਕਰਨਾ, ਆਪੇ ਹੀ ਲੈ ਕੇ ਜਾਣਾ। ਲੈ ਫੜ ਤੂੰ ਲੈ ਜਾ। ਆਹ ਕੁੜੀ ਨੇ ਖੋਹ ਲਿਆ ਮੇਰੇ ਕੋਲੋਂ, ਕਹਿੰਦੀ ਮੈਂ ਵੀ ਲੈ ਹੀ ਜਾਣਾ।
ਆ ਮੈਂ ਚੱਕ ਲੈਣਾ, ਮੈਂ ਚੱਕ ਲੈਣਾ।
ਲੈ ਖਾਂ ਖਾ ਗਏ ਸਮਾਨ ਨੂੰ ਇਹ ਤਾਂ ਉਦਾਂ ਹੀ। ਆ ਮੈਂ ਚੱਕ ਲੈਣਾ ਇੱਕ ਜੀ, ਇੱਕ ਛੱਡੋ ਭਾਈ ਸਾਹਿਬ, ਉਹ ਹਲਕਾ ਉਹ ਚੱਕ ਲੈਣ ਦੇ।
ਭਾਜੀ ਮੈਨੂੰ ਬੈਗ ਫੜਾ ਦਿਓ, ਆਹ ਫੜ ਲਓ ਤੁਸੀਂ।
ਚਲੋ ਜੀ ਚਲੋ, ਚੱਕ ਲਿਆ ਸਮਾਨ ਨਾਲ ਹੀ ਸਾਰਿਆਂ ਨੇ। ਆ ਵਧੀਆ, ਪਤਾ ਨਹੀਂ ਲੱਗਾ ਸਮਾਨ ਖਾ ਗਏ ਸਾਰੇ।
ਭਾਜੀ ਤੁਸੀਂ ਆਹ ਫੜ ਲਓ ਬੈਗ, ਮੈਨੂੰ ਦੇ ਦਿਓ,
ਕੋਈ ਨਹੀਂ, ਮੈਂ ਲੈ
ਇੱਧਰ ਦੀ ਜਾਊਗਾ।
ਦੇ ਦਿਓ, ਮੇਰੇ ਤੋਂ ਚੱਕ ਨਹੀਂ ਹੁੰਦਾ।
ਆ ਫੜ
ਚਲੋ ਚਲੋ,
ਆ ਫੜ ਲੈ ਜਾ।
ਇਹ ਕਿਹਦਾ ਆ?
ਅੱਜ ਫੇਰ ਆਪਾਂ ਬੀਬੀਆਂ
ਅੱਛਾ
ਪਹਿਲਾਂ ਹੀ ਇਹਨੂੰ
ਚੜਾਤੀਆਂ ਐਸਕੇਲੇਟਰ ਤੇ। ਆ ਥੋੜਾ ਜਿਹਾ ਸਮਾਨ ਰਹਿ ਗਿਆ ਆਪਣਾ, ਇਹ ਵੀ ਚੜ ਜਾਣਾ ਉੱਤੇ। ਚਲੋ ਜੀ,
ਧਿਆਨ ਨਾਲ ਭੂਆ ਜੀ, ਧਿਆਨ ਨਾਲ।
ਚੱਲ ਵੀ ਜੱਸੂ ਰੱਖ ਪੈਰ,
ਚੱਲ ਜੱਸੂ ਇਹਨੂੰ ਚੜਾਓ।
ਚੱਲ ਚੱਲ, ਸਹੀ ਹੈ, ਬਹੁਤ ਵਧੀਆ। ਚੱਲ ਚੱਲ, ਚੜ ਜਾ ਸਟੈਪ, ਚੜ ਜਾ ਚੜ ਜਾ ਚੜ ਜਾ ਚੜ ਜਾ, ਬਹੁਤ ਵਧੀਆ। ਚੱਲ ਚੱਲ,
ਕਿਰਤ ਆ ਜਾ,
ਦੋ ਜਾਣੇ ਰਹਿ ਗਏ ਬਸ ਆਪਣੇ ਹੁਣ ਥੱਲੇ। ਚੜ ਗਏ ਚੜ ਗਏ ਚੜ ਗਏ, ਬਸ ਪੈ ਗਏ ਪੱਕੇ। ਇੱਧਰ ਉਤਰਨ ਵਾਲੇ ਉਤਰ ਗਏ ਆ। ਆ ਲੈ ਜੀ, ਬਹੁਤ ਵਧੀਆ, ਪੈ ਗਏ ਪੱਕੇ ਸਾਰੇ। ਚਲੋ ਚਲੋ, ਇੱਧਰ ਖੱਬੇ ਹੱਥ ਨੂੰ, ਖੱਬੇ ਹੱਥ ਨੂੰ, ਉਹ ਥੱਲੇ ਜਾਣ ਨੂੰ ਆ ਫਿਰ ਇੱਧਰ ਨੂੰ।
ਕਿਰਤ ਮੋਰ ਨੂੰ ਖਿੱਚ ਲਈ ਛੇ ਛੇਤੀ।
ਪਰਲੇ ਪਾਸਿਓਂ ਸਮਾਨ ਚੱਕ ਕੇ ਲਿਆ ਕੇ ਇੱਥੋਂ ਦੀ ਲਾਹ ਕੇ ਤੇ ਆਹ ਰੱਖ ਦਿੱਤਾ ਬਈ। ਆ ਸਮਾਨ ਇਕੱਠਾ ਹੋ ਗਿਆ, ਬਸ ਹੁਣ ਟ੍ਰੇਨ ਦੀ ਵੇਟ ਹੋ ਰਹੀ ਆ ਵੀ ਇੱਧਰੋਂ ਕਦੋਂ ਟ੍ਰੇਨ ਆਵੇ। ਪਲੇਟਫਾਰਮ ਨੰਬਰ ਦੋ ਤੇ ਖੜੇ ਆ gwalior 'ਚ ਤੇ ਆਉਣ ਹੀ ਵਾਲੀ ਆ ਬਸ। ਇੱਥੇ ਲੱਗਣਾ ਡੱਬਾ ਐਸ ਫਾਈਵ। ਸਮਾਨ ਲਿਆ ਕੇ ਰੱਖਤਾ ਤੇ ਇੱਧਰ ਆ ਗਈ ਟ੍ਰੇਨ ਵੀ। ਆ ਜਾ ਆ ਜਾ, ਬਹੁਤ ਉਡੀਕਿਆ ਤੈਨੂੰ। ਇਹ ਸੱਚਖੰਡ ਐਕਸਪ੍ਰੈਸ ਆ, ਵੈਸੇ ਸਾਡੀ ਹੋਰ ਸੀ, ਉਹ ਮੈਂ ਕਿੱਸਾ ਟ੍ਰੇਨ 'ਚ ਬਹਿ ਕੇ ਸੁਣਾਉਣਾ।
ਇਹ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਲੰਘ ਜਾਂਦੀ, ਸਾਢੇ ਕੁ ਸੱਤ ਤੋਂ ਨੌ ਦੇ ਵਿੱਚ ਵਿੱਚ, ਪਰ ਅੱਜ ਬਹੁਤ ਜ਼ਿਆਦਾ ਲੇਟ ਆ। ਸਾਡੀ ਟ੍ਰੇਨ ਹੋਰ ਸੀਗੀ, ਪਰ ਉਹਦੇ 'ਚ ਸਾਡੀਆਂ ਟਿਕਟਾਂ ਕਨਫਰਮ ਨਹੀਂ ਹੋਈਆਂ। ਫਿਰ ਅਸੀਂ ਸੋਚਿਆ ਵੀ ਸੱਚਖੰਡ ਐਕਸਪ੍ਰੈਸ 'ਚ ਚੜ੍ਹਦੇ ਹਾਂ, ਸੋ ਤਾਂ ਕਰਕੇ ਅਸੀਂ ਸੱਚਖੰਡ ਐਕਸਪ੍ਰੈਸ ਦੇ ਵਿੱਚ ਚੜ੍ਹਨ ਲੱਗੇ ਹਾਂ। ਐਸ ਫਾਈਵ ਦੇ ਵਿੱਚ ਸਾਨੂੰ ਮੈਂ ਟਿਕਟਾਂ ਬੁੱਕ ਕਰ ਲਈਆਂ ਨੇ, ਕੁਛ ਸਾਨੂੰ ਦਿੱਲੀ ਤੋਂ ਅੱਗੇ ਮਿਲ ਗਈਆਂ। ਇੱਥੋਂ ਆਪਾਂ ਟੀ ਟੀ ਦੇ ਨਾਲ ਗੱਲਬਾਤ ਕਰ ਲੈਣੀ ਆ।
ਫੇਰ ਮਿਲਾਂਗੇ ਪੰਜਾਬ ਆਣਾ, ਫੇਰ ਆਣਾ, ਠੀਕ ਹੈ?
ਪੰਜਾਬ ਆਈ ਛੇਤੀ। ਠੀਕ ਆ ਭਾਈ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਠੀਕ ਆ ਵੀਰ।
ਬੇਨਤੀ ਹੈ ਜੀ ਸਾਰੀ ਸੰਗਤ ਨੂੰ, ਜਦੋਂ ਵੀ ਆਵੇ ਇੱਥੇ ਮਹਾਂਪੁਰਸ਼ਾਂ ਵੱਲੋਂ ਕਾਰ ਸੇਵਾ ਚੱਲ ਰਹੀ ਹੈ ਸੰਗਤ ਦੇ ਸਹਿਯੋਗ ਦੇ ਨਾਲ, ਔਰ ਸਾਰੀ ਸੰਗਤ ਲੰਗਰ ਦਾ ਚੌਵੀ ਘੰਟੇ ਪ੍ਰਬੰਧ ਔਰ ਰਿਹਾਇਸ਼ ਦਾ ਪ੍ਰਬੰਧ ਹੈ ਜੀ।
ਹਾਂਜੀ ਜੀ, ਬਿਲਕੁਲ ਜੀ।
ਸਭ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਹੋ ਕੇ ਜਾਇਆ ਕਰਨ, ਮਹਾਰਾਜ ਦੇ ਦਰਸ਼ਨ ਕਰਨ।
ਹੂੰ ਬਿਲਕੁਲ ਜੀ, ਬਿਲਕੁਲ। ਅਸੀਂ ਆਪਦੇ ਵੱਲੋਂ ਬੇਨਤੀ ਕੀਤੀ ਵੀ ਜਦੋਂ ਵੀ ਸੰਗਤ ਹਜੂਰ ਸਾਹਿਬ ਨੂੰ ਜਾਂਦੀ ਆ ਤੇ ਇੱਥੇ ਜ਼ਰੂਰ ਹੋ ਕੇ ਜਾਇਆ ਕਰੋ, ਭਾਵੇਂ ਆਉਂਦੇ ਹੋ ਕੇ ਜਾਇਆ ਕਰੋ, ਭਾਵੇਂ ਜਾਂਦੇ ਹੋ ਕੇ ਜਾਇਆ ਕਰੋ। ਭਾਈ ਗੁਰਜੰਟ ਸਿੰਘ ਜੀ ਤੁਹਾਨੂੰ ਰੋਜ਼ਾਨਾ ਮਿਲਿਆ ਕਰਨਗੇ। ਸਾਢੇ ਚਾਰ ਤੋਂ ਲੈ ਕੇ ਸਾਢੇ ਕੁ ਸੱਤ ਵਜੇ ਤੱਕ ਇਹਨਾਂ ਦੀ ਦਰਬਾਰ ਸਾਹਿਬ ਦੇ ਅੰਦਰ ਡਿਊਟੀ ਹੁੰਦੀ ਆ। ਕੀਰਤਨੀਏ ਨੇ, ਰਾਗੀ ਸਿੰਘ ਨੇ ਉੱਥੇ।
ਜੀ ਆਇਆਂ ਨੂੰ ਜੀ ਸਭ ਨੂੰ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਟ੍ਰੇਨ ਪਹੁੰਚ ਗਈ ਆ ਹੇਤਮਪੁਰ ਤੇ ਐਮਪੀ ਦਾ ਸਟੇਸ਼ਨ ਆ। gwalior ਤੋਂ ਤੁਰਿਆਂ ਨੂੰ ਆਪਾਂ ਨੂੰ ਹੋ ਗਏ ਆ ਡੇਢ ਕੁ ਘੰਟਾ। ਤੇ ਆਹ ਦੇਖੋ ਇਧਰਲੇ ਪਾਸੇ ਨਾ ਪਟੜੀਆਂ ਤਿੰਨ, ਇੱਕ ਦੋ ਤਿੰਨ ਵਿਛੀਆਂ, ਇਹ ਹਾਲੇ ਵਿਛ ਹੀ ਰਹੀਆਂ ਤੇ ਪਿਛਲੇ ਪਾਸੇ ਬਹੁਤ ਮਜ਼ਦੂਰ ਲੱਗੇ ਆ ਕੰਮ ਕਰਨ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋ ਦੋ ਤਿੰਨ ਤਿੰਨ ਟ੍ਰੇਨਾਂ ਇਕੱਠੀਆਂ ਭਜਾਉਣਗੇ ਬਰਾਬਰ, ਕਿਉਂਕਿ ਹੁਣ ਟ੍ਰੇਨਾਂ ਕਾਫੀ ਹੋ ਗਈਆਂ ਆਪਣੇ ਮੁਲਕ ਦੇ ਵਿੱਚ, ਪਰ ਜਿਹੜੇ ਟਰੈਕ ਆ ਟਰੈਕ ਘੱਟ ਪੈਂਦੇ ਆ, ਤੇ ਇਸੇ ਕਰਕੇ ਫਿਰ ਰੇਲਾਂ ਨੂੰ ਵੇਟ ਵੀ ਕਰਨੀ ਪੈਂਦੀ ਆ। ਰੇਲਾਂ ਤਾਂ ਨਿੱਤ ਨਵੀਆਂ ਲਾਂਚ ਕਰੀ ਜਾ ਰਹੇ ਇਹ, ਤੇ ਉਹਦਾ ਕਰਕੇ ਫਿਰ ਟਰੈਕ ਵੀ ਹੋਣੇ ਜ਼ਰੂਰੀ ਆ। ਬਾਕੀ ਆ ਟਰੈਕ ਹੋ ਗਏ ਆ, ਬਣ ਰਹੇ ਆ, ਸ਼ੁਰੂ ਹੋਣਗੇ। ਤੇ ਫਿਰ ਜਿੱਦਾਂ ਹੁਣ ਇਹ ਰੁਕ ਗਈ ਆ, ਇੱਦਾਂ ਫਿਰ ਟ੍ਰੇਨਾਂ ਰੁਕਿਆ ਨਹੀਂ ਕਰਨਗੀਆਂ ਪਾਸ ਕਰਨ ਵਾਸਤੇ। ਹੁਣ ਇਹਨੇ ਪਾਸ ਦੇਣਾ ਕਿਸੇ ਹੋਰ ਟ੍ਰੇਨ ਨੂੰ, ਫਿਰ ਨਾ ਹੀ ਲੇਟ ਹੋਇਆ ਕਰਨੀ ਆ। ਇਹ ਆ ਗਈ ਜੀ ਚੰਬਲ ਨਦੀ ਤੇ ਚੰਬਲ ਨਦੀ ਦੇ ਆਲੇ ਦੁਆਲੇ ਨੇ ਚੰਬਲ ਦੀਆਂ ਘਾਟੀਆਂ, ਜਿੱਥੇ ਡਾਕੂ ਲੁਕਦੇ ਰਹੇ ਆ। ਬੜੀ ਲੁੱਟ ਹੁੰਦੀ ਰਹੀ ਇੱਥੇ, ਕਹਿੰਦੇ ਟ੍ਰੇਨਾਂ ਨੂੰ ਵੀ ਲੁੱਟ ਲੈਂਦੇ ਸੀ।
ਇਹਨਾਂ ਘਾਟੀਆਂ ਨੂੰ ਪੱਧਰਾ ਕਰਕੇ ਇੱਥੇ ਵੀ ਰੇਲਵੇ ਟਰੈਕ ਕੱਢਣ ਦੀ ਤਿਆਰੀ ਹੋ ਰਹੀ ਆ। ਆਹ ਦੇਖੋ, ਟਰੈਕ ਬਣਿਆ ਪਿਆ ਰੇਤਾ ਦਾ, ਹੁਣ ਹੌਲੀ ਹੌਲੀ ਇਹਨੂੰ ਪੱਕਾ ਕਰਨਗੇ, ਕਿਉਂਕਿ ਚੰਬਲ ਦੇ ਇਸ ਹਿੱਸੇ ਦੇ ਵਿੱਚੋਂ ਵੀ ਜ਼ਰੂਰੀ ਆ ਟਰੈਕ ਨੂੰ ਡਬਲ ਕਰਨਾ। ਬਹੁਤ ਤਕੜਾ ਏਰੀਆ ਆ ਇਹ, ਮੱਧ ਪ੍ਰਦੇਸ਼ ਦੇ ਵਿੱਚ ਰਹਿ ਜਾਂਦਾ, ਫਿਰ ਯੂਪੀ ਨੂੰ ਲਿੰਕ ਕਰ ਜਾਂਦਾ, ਬਹੁਤ ਸਾਰੇ ਜ਼ਿਲ੍ਹਿਆਂ ਨੂੰ ਲੱਗਦਾ ਇਹ, ਐਮਪੀ ਤੇ ਯੂਪੀ ਦੇ। ਚੰਬਲ ਦੀਆਂ ਘਾਟੀਆਂ ਲੰਘਣ ਤੋਂ ਬਾਅਦ 'ਚ ਧੌਲਪੁਰ ਸਟੇਸ਼ਨ ਆਇਆ, ਜਿਹੜਾ ਰਾਜਸਥਾਨ 'ਚ ਪੈਂਦਾ। ਤੇ ਇਹ ਥੋੜ੍ਹਾ ਜਿਹਾ ਹਿੱਸਾ ਆਪਾਂ ਰਾਜਸਥਾਨ ਦੇ ਵਿੱਚੋਂ ਲੰਘਾਂਗੇ, ਇਸ ਤੋਂ ਬਾਅਦ 'ਚ ਫਿਰ ਗਾਂਹ ਯੂਪੀ ਆ ਜਾਣਾ, ਤੇ ਯੂਪੀ ਤੋਂ ਬਾਅਦ 'ਚ ਆਉਣੀ ਆ ਦਿੱਲੀ, ਦਿੱਲੀ ਤੋਂ ਬਾਅਦ 'ਚ ਹਰਿਆਣਾ ਤੇ ਫਿਰ ਪੰਜਾਬ। ਤੇ ਤਕਰੀਬਨ ਛੇ ਤੋਂ ਸੱਤ ਸੂਬੇ ਆ ਇਹ ਕੁੱਲ, ਕਿਉਂਕਿ ਮਹਾਰਾਸ਼ਟਰਾ, ਐਮਪੀ, ਰਾਜਸਥਾਨ, ਯੂਪੀ ਤੇ ਦਿੱਲੀ ਵੀ ਸਟੇਟ ਆ, ਫਿਰ ਹਰਿਆਣਾ ਤੇ ਪੰਜਾਬ, ਇਹ ਕੁੱਲ ਸੱਤ ਸੂਬੇ ਆ ਜਿਨ੍ਹਾਂ ਚੋਂ ਆਪਾਂ ਲੰਘਦੇ ਆ, ਜਿਨ੍ਹਾਂ ਦਾ ਆਪਾਂ ਸਫ਼ਰ ਕਰਦੇ ਆ ਜਦੋਂ ਤਖਤ ਸ੍ਰੀ ਹਜੂਰ ਸਾਹਿਬ ਆਉਂਦੇ ਆ। ਤੇ ਧੌਲਪੁਰ ਹੁਣੇ ਹੁਣੇ ਆਪਾਂ ਕ੍ਰਾਸ ਕੀਤਾ ਤੇ ਥੋੜਾ ਹਿੱਸਾ ਹੀ ਆ ਰਾਜਸਥਾਨ ਦਾ, ਫਿਰ ਇਹ ਯੂਪੀ 'ਚ ਵੜ ਜੂਗੀ। ਪਹੁੰਚ ਗਏ ਉਸ ਸ਼ਹਿਰ ਜਿੱਥੋਂ ਦਾ ਪੇਠਾ ਬਹੁਤ ਮਸ਼ਹੂਰ ਆ, ਆਗਰਾ। ਕਿੱਦਾਂ ਪੇਠਾ ਲੈਣਾ?
ਉਹ ਯਾਰ ਸੌ ਦੇ ਦੋ ਦਿੰਦੇ ਆ।
ਕੀ ਕਹਿੰਦਾ?
ਕਹਿੰਦਾ ਸੌ ਰੁਪਏ, ਸੌ ਰੁਪਏ ਦੇ ਦੋ ਦੋ ਦੇ ਰਹੇ ਸੀ ਵਿੱਚ।
ਸੌ ਟਰੇ ਟ੍ਰੇਨ ਦੇ ਵਿੱਚ ਸੌ ਦੇ ਦੋ ਦਿੰਦੇ ਆ, ਇੱਥੇ ਇੱਕ। ਪੰਛੀ ਪੇਠੇ ਵਾਲਾ ਬਹੁਤ ਮਸ਼ਹੂਰ ਆ ਵੀ ਇੱਥੇ। ਤੇ ਤੁਸੀਂ ਜਦੋਂ ਕਦੀ ਆਗਰੇ ਤਾਜ ਮਹਿਲ ਦੇ ਲਾਗੇ ਜਾਓਗੇ, ਦੁਕਾਨਾਂ ਹੀ ਦੁਕਾਨਾਂ ਨੇ, ਤਾਂ ਮਤਲਬ ਉਹ ਹਰੇਕ ਦੁਕਾਨ ਤੇ ਇਹੀ ਲਿਖਿਆ ਵੀ ਪੰਛੀ ਪੇਠੇ ਵਾਲਾ। ਮਤਲਬ ਇੰਨੀ ਮਾਰਕੀਟ ਆ ਪੰਛੀ ਦੀ ਹੁਣ। ਪਰ ਅਸਲੀ ਪੰਛੀ ਕੌਣ ਆ, ਇਹ ਪਛਾਣਨਾ ਬਹੁਤ ਔਖਾ। ਉਹ ਉੜ ਗਿਆ ਹੁਣ। ਅਸੀਂ ਹੁਣ ਤੁਰੇ ਜਾ ਰਹੇ ਹਾਂ ਇਧਰ ਪਿੱਛੇ ਜਿਹੜਾ ਰਸੋਈ ਵਾਲਾ ਡੱਬਾ ਆ, ਚਾਹ ਬਣਵਾਉਣੀ ਆ ਉਹਦੇ ਚੋਂ ਆਪਾਂ।
ਚਾਹ ਆਪਣੀ ਆਪ ਤਿਆਰ ਕਰਾਉਣੀ ਆ ਉਹਦੇ ਚੋਂ ਕੋਲ ਖੜ ਕੇ। ਅਮਲ ਉਮਲ ਟੁੱਟੇ ਪਏ ਆ ਸਾ।
ਸਪੈਸ਼ਲ ਚਾਹ ਅਦਰਕ ਵਾਲੀ, ਇਲਾਇਚੀ ਵਾਲੀ।
ਆਹ ਆਹ ਬੰਦਾ ਸੋਨੇ ਦੀ ਦੁਕਾਨ ਚੱਕੀ ਫਿਰਦਾ ਵੀ ਟ੍ਰੇਨ 'ਚ ਆ ਦੇਖੋ। ਇਹ ਕਹਿੰਦਾ ਗਰੰਟੀ ਆ ਵੀ ਇਹ ਦਸਾਂ ਰੁਪਈਆਂ ਦੀ ਆ ਤੇ ਖਰਾਬ ਨਹੀਂ ਹੁੰਦੀ। ਇਧਰ ਆ ਦੇਖ ਲਓ, ਲੁਧਿਆਣੇ 'ਚ ਦੁਕਾਨ ਪਾਉਣੀ ਇਹਨਾਂ ਨੇ, ਇਕੱਠਾ ਹੀ ਸੌਦਾ ਖਰੀਦ ਲਿਆ। ਸ਼ਾਮ ਦੀ ਚਾਹ ਤੋਂ ਬਾਅਦ ਚ ਹੁਣ ਰਾਤ ਦੀ ਰੋਟੀ, ਜਿਹੜੀ ਕਿ gwalior ਕਿਲੇ ਤੋਂ ਭਾਈ ਗੁਰਜੰਟ ਸਿੰਘ ਜੀ ਹੋਣਾ ਨੇ ਸਾਨੂੰ ਦਿੱਤੀ ਸੀਗੀ, ਤੇ ਇਹ ਹੁਣ ਚੱਲਣ ਲੱਗੀ ਆ। ਨਾਲ ਹੈਗੀ ਇੱਧਰ ਦਾਲ ਆ ਤੇ ਕੜੀ ਵੀ ਆ ਜੀ। ਤੜਕੇ ਦੇ ਵੱਜ ਗਏ ਸਵਾ ਚਾਰ ਤੇ ਰੇਲ ਪਹੁੰਚ ਗਈ ਆ ਲੁਧਿਆਣੇ। ਲੁਧਿਆਣੇ ਉਤਰ ਗਏ ਨੇ ਭਾਬੀ ਜੀ ਹੁਣੀ, ਜੱਸੂ ਵੀ ਉਤਰ ਗਿਆ। ਕਿੱਥੇ ਰਿੱਕੀ ਸੰਧੂ ਜੀ, ਕਿੱਥੇ ਨੇ? ਫੋਨ ਕਰੋ ਰਿੱਕੀ ਸੰਧੂ ਜੀ ਨੂੰ ਵੀ ਆਉਣ ਛੇਤੀ ਛੇਤੀ, ਅਸੀਂ ਬਾਹਲਾ ਚਿਰ ਨਹੀਂ ਰੋਕਣੀ ਟ੍ਰੇਨ। ਆ ਗਏ ਨੇ ਰਿੱਕੀ ਸੰਧੂ ਜੀ। ਸਤਿ ਸ਼੍ਰੀ ਅਕਾਲ ਭਾਜੀ, ਕਦੋਂ ਦੇ ਖੜੇ ਹੋ?
ਮੈਂ ਆ ਗਿਆ ਟਾਈਮ ਨਾਲ।
ਕਿੰਨੇ ਵਜੇ?
ਆਂਟੀ ਉਹਨਾਂ ਨੂੰ ਬੁਲਾਓ, ਭੂਆ ਉਹਨਾਂ ਨੂੰ, ਮੰਮੀ ਉਹਨਾਂ ਸਾਰਿਆਂ ਨੂੰ ਬੁਲਾਓ।
ਮਿਲ ਲਓ ਮਿਲ ਲਓ ਸਾਰੀ ਰੇਲ ਨੂੰ ਹੁਣ। ਟ੍ਰੇਨ ਕਾਫੀ ਲੇਟ ਆ ਵੈਸੇ, ਕੱਲ ਸ਼ਾਮ ਤੋਂ ਵੀ ਪਹਿਲਾਂ ਇੱਥੋਂ ਲੰਘ ਜਾਣੀ ਸੀਗੀ ਜੇ ਸਹੀ ਟਾਈਮ ਤੇ ਹੁੰਦੀ। ਤਾਂ ਭਾਬੀ ਨੇ ਫੋਨ ਕਰਿਆ ਸੀ ਭਾਜੀ ਨੂੰ, ਫਿਰ ਇਹ ਮੈਨੂੰ ਲੱਗਦਾ ਦੋ ਕੁ ਵਜੇ ਦੇ ਆਏ ਪਏ ਆ। ਸਵਾ ਚਾਰ ਦੀ ਟ੍ਰੇਨ ਇੱਥੇ ਪਹੁੰਚੀ ਹੁਣ, ਤੇ ਦੋ ਘੰਟੇ ਹੋ ਗਏ ਇਹਨਾਂ ਨੂੰ ਇੱਥੇ ਆਇਆਂ ਨੂੰ, ਵੇਲੇ ਨੇ ਸੱਦ ਲਿਆ। ਬਾਏ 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 ਜੀ ਬਾਏ। ਇੱਥੇ ਵੇਖ ਲਓ ਵੀ ਠੰਡ ਆ, ਕੋਟੀਆਂ ਨਿਕਲ ਆਈਆਂ, ਇੱਧਰ ਵੀ ਕੋਟੀਆਂ ਪੈ ਗਈਆਂ। ਇਹ ਮੇਰਾ ਧਿਆਨ ਹੀ ਧਿਆਨ ਹੀ ਨਹੀਂ ਸੀ ਵੀ ਕੋਟੀਆਂ ਪੈ ਗਈਆਂ ਇੱਥੇ ਸਾਰਿਆਂ ਦੀਆਂ, ਕਿਉਂਕਿ ਠੰਡ ਆ ਇੱਥੇ।
ਭਾਈ ਮੋਟੀ ਪਾਈ ਮੈਂ ਤਾਂ।
ਮੈਂ ਕਿਹਾ ਕੋਟੀਆਂ ਪੈ ਗਈਆਂ ਇੱਥੇ। ਲੁਧਿਆਣੇ ਤੋਂ ਬਾਅਦ ਚ ਰੇਲ ਪਹੁੰਚ ਗਈ ਫਗਵਾੜੇ ਤੇ ਤਕਰੀਬਨ ਗੱਡੀ ਖਾਲੀ ਕਰਤੀ, ਸਾਰੀ ਸੰਗਤ ਆਪਣੀ ਇੱਥੇ ਉਤਰੀ ਆ। ਦੇਖੋ ਸਮਾਨ ਇਹ ਇਹਨਾਂ ਦਾ ਹੀ ਸਾਰਾ, ਸਾਡਾ ਨਹੀਂ ਸੀਗਾ ਸਮਾਨ। ਆਹ ਉਹ ਪਹੁੰਚ ਗਏ। ਕਿਵੇਂ ਹੋ?
ਦਾਲ ਭੱਜੀ।
ਵਧੀਆ ਵਧੀਆ। ਵੱਜ ਗਿਆ ਹਾਰਨ। ਕਿਹੜਾ? ਉਹ ਆ ਕੰਬਲ ਰਹਿ ਗਏ ਇਹਨਾਂ ਦੇ। ਆਹ ਦੇਖੋ, ਆ ਰਹਿ ਚੱਲਾ ਇਹ। ਫੜੋ ਫੜੋ।
ਇੱਕ ਵਾਰ ਭਾਈ ਤੁਸੀਂ ਵੀ ਲਾ ਲਿਓ ਵਿੱਚੋਂ।
ਚਲੋ ਚਲੋ ਠੀਕ ਹੈ, ਬਾਏ ਬਾਏ, ਤੁਰ ਪਈ। ਠੀਕ ਹੈ ਭਾਜੀ, ਬਾਏ।
ਬਾਏ।
ਚਲੋ ਜੀ ਚਲੋ, ਬਾਏ ਬਾਏ।
ਬਾਏ।
ਉਹ ਜਕਾਰਾ ਲਾ ਦੇ।
ਸਤਿ ਸ੍ਰੀ ਅਕਾਲ।
ਚਲੋ ਜੀ, ਅਗਲਾ ਸਟੇਸ਼ਨ ਆਪਣਾ ਆ ਜਾਣਾ ਜਲੰਧਰ। ਉਹ ਹਾਲੇ ਵੀ ਜਕਾਰਾ ਛੱਡ ਰਿਹਾ ਪਿੱਛੋਂ। ਸਤਿ ਸ੍ਰੀ ਅਕਾਲ। ਛੇ ਵੱਜ ਕੇ ਦਸ ਮਿੰਟ ਤੇ ਆਪਾਂ ਪਹੁੰਚ ਗਏ ਹਾਂ ਜਲੰਧਰ ਰੇਲਵੇ ਸਟੇਸ਼ਨ ਸ਼ਹਿਰ ਵਾਲੇ ਤੇ। ਤੇ ਇਹ ਰੇਲ ਤਕਰੀਬਨ ਨੌ ਘੰਟਿਆਂ ਤੋਂ ਵੱਧ ਲੇਟ ਆ, ਪਰ ਲੇਟ ਹੋਣ ਦੇ ਨਾਲ ਸਾਨੂੰ ਫਾਇਦਾ ਇਹ ਹੋ ਗਿਆ ਵੀ ਸਾਨੂੰ ਇਹਦੇ 'ਚ ਆ ਚੜ੍ਹਨਾ ਮਿਲ ਗਿਆ, ਨਹੀਂ ਸਾਡੀ ਦੂਸਰੀ ਟ੍ਰੇਨ ਦੇ ਵਿੱਚ ਤਾਂ ਟਿਕਟਾਂ ਕਨਫਰਮ ਹੋਈਆਂ ਹੀ ਨਹੀਂ ਸੀਗੀਆਂ। ਜਲੰਧਰ ਵਾਲੇ ਸਟੇਸ਼ਨ ਤੇ ਵੀ ਪੂਰਾ ਰਸ਼ ਆ। ਛੇ ਵੱਜ ਕੇ ਦਸ ਮਿੰਟ ਹੋਏ, ਵੈਸੇ ਛੇ ਚਾਲੀ ਤੇ ਮਨਪ੍ਰੀਤ ਇੱਧਰੋਂ ਮੁੜ ਕੇ ਜਾਣੀ ਸੀ ਨਾ ਇਹ ਅੰਮ੍ਰਿਤਸਰੋਂ ਹੋ ਕੇ। ਇਹ ਰੇਲ ਕੱਲ੍ਹ ਸ਼ਾਮੀ ਪਹੁੰਚਣੀ ਸੀਗੀ ਅੰਮ੍ਰਿਤਸਰ ਤੇ ਅੱਜ ਸਵੇਰੇ ਅੰਮ੍ਰਿਤਸਰ ਤੋਂ ਤੁਰ ਕੇ ਇੱਧਰ ਆਉਣੀ ਸੀ। ਛੇ ਚਾਲੀ ਤੇ ਇਹਦਾ ਟਾਈਮ ਇੱਥੋਂ ਦਾ ਹੈ, ਪਰ ਦੇਖ ਲਓ ਕਿੰਨੀ ਲੇਟ ਆ ਇਹ। ਆਉਣ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਆਪਣੇ ਸ਼ਹਿਰ ਜਲੰਧਰ ਆ ਗਏ ਵਾਪਸ ਕਈ ਦਿਨਾਂ ਬਾਅਦ, ਤੇ ਆ ਗਈ ਆਪਣੀ ਗੱਡੀ ਵੀ। ਠੀਕ ਆ ਭਾਜੀ, ਫਿਰ ਮਿਲਦੇ ਆ ਜੀ। Thank you. ਠੀਕ ਆ ਮਾਤਾ ਜੀ, ਸਤਿ ਸ੍ਰੀ ਅਕਾਲ। ਇਹ ਆ ਜਲੰਧਰ ਦੀ ਫਗਵਾੜਾ ਗੇਟ ਮਾਰਕੀਟ, ਇਲੈਕਟ੍ਰੋਨਿਕ ਦਾ ਸਮਾਨ ਮਿਲਦਾ। ਤਾਂ ਇਸ ਵੇਲੇ ਦੇਖ ਕੇ ਪਤਾ ਲੱਗਦਾ ਵੀ ਇਹ ਤਾਂ ਬਹੁਤ ਖੁੱਲਾ ਰੋਡ ਆ, ਤੇ ਦਿਨ ਵੇਲੇ ਤੇ ਇੱਥੇ ਵੀ ਤੁਸੀਂ ਮਤਲਬ ਟੂ ਵੀਲਰ ਤੇ ਵੀ ਆ ਜਾਓ, ਸਕੂਟਰ ਮੋਟਰਸਾਈਕਲ ਤੇ ਵੀ, ਉੱਤੇ ਵੀ ਲੰਘਣਾ ਔਖਾ ਹੁੰਦਾ ਇੱਥੋਂ।
ਦਿਨ ਵੇਲੇ ਆਓ।
ਪਰ ਇੱਥੋਂ ਇੱਦਾਂ ਇਕੱਠੀਆਂ ਜੇ ਲੰਘਾਉਣੀਆਂ ਹੋਣ, ਇੱਕ ਦੋ ਮਤਲਬ ਪੰਜ ਛੇ ਗੱਡੀਆਂ ਲੰਘ ਸਕਦੀਆਂ, ਇੰਨਾ ਖੁੱਲ੍ਹਾ ਹੈ। ਪਰ ਬਹੁਤ ਟ੍ਰੈਫਿਕ ਲੱਗਾ ਹੁੰਦਾ, ਲੋਕ ਆਪਦੀਆਂ ਚੀਜ਼ਾਂ ਪਾਰਕ ਕਰ ਜਾਂਦੇ ਆ ਕਿਉਂਕਿ ਮੇਨ ਬਾਜ਼ਾਰ ਹੀ ਇਹ ਹੈ ਇਲੈਕਟ੍ਰੋਨਿਕ ਦਾ ਜਲੰਧਰ।
ਮਿਲਾਪ ਚੌਂਕ ਆ ਗਿਆ ਅੱਗੇ।
ਇਹ ਆ ਗਿਆ ਜੀ ਮਲਾਪ ਚੌਂਕ, ਇੱਥੋਂ ਇੱਧਰਲੇ ਬੰਨੇ ਨੂੰ ਚੱਲ ਜਾਂਦਾ ਲੀੜਾ ਕਪੜਾ ਜੋ ਵੀ।
ਇੱਧਰ ਨੂੰ ਬਾਜ਼ਾਰ ਸਾਰਾ ਸ਼ੁਰੂ ਹੋ ਜਾਂਦਾ, ਜੋ ਮਰਜ਼ੀ ਖਰੀਦੋ।
ਇੱਧਰ ਦੀ ਅਟਾਰੀ ਬਾਜ਼ਾਰ ਅੱਗੇ ਆਉਂਦਾ, ਇਹ ਦੂਸਰਾ ਵਾ, ਇਹ ਰੈਣਕ ਬਾਜ਼ਾਰ ਨੂੰ ਜੁੜ ਜਾਂਦਾ ਹਨਾ।
ਅਟਾਰੀ ਬਾਜ਼ਾਰ ਅੱਗੇ ਆ। ਜੋਤੀ ਚੌਂਕ ਤੋਂ ਆ ਕੇ ਵੀ ਮਿਲਦਾ ਤੇ ਇੱਧਰੋਂ ਵੀ।
ਹੂੰ ਤੇ ਇਹ ਕੰਪਨੀ ਬਾਗ ਚੌਂਕ ਆਉਣ ਵਾਲਾ ਹੀ ਆ।
ਹਮ, ਇੱਧਰ ਜਗਬਾਣੀ ਦਾ ਦਫ਼ਤਰ ਆ।
ਇਹ ਪੁਰਾਣਾ ਦਫ਼ਤਰ ਆਪਣਾ ਪੰਜਾਬ ਕੇਸਰੀ ਜਗਬਾਣੀ। ਇੱਥੇ ਤਿੰਨ ਸਾਲ ਮੈਂ ਲਾਏ, ਮੈਨੂੰ ਲੱਗਦਾ ਤਿੰਨ ਚਾਰ ਛੇ ਚੇਤੇ ਨਹੀਂ, ਤਿੰਨ ਚਾਰ ਲਾਏ ਆ।
ਆ ਆ ਗਿਆ ਕੰਪਨੀ ਬਾਗ ਚੌਂਕ।
ਕੰਪਨੀ ਬਾਗ ਚੌਂਕ।
ਕਰੋਨਾ ਵੇਲੇ ਵੀ ਇਸੇ ਤਰ੍ਹਾਂ ਹੀ ਸੀ, ਖੁੱਲ ਐਨ ਖਾਲੀ ਸ਼ਾਂਤ ਸ਼ਹਿਰ ਹੁੰਦਾ ਸੀ।
ਪੂਰਾ ਸ਼ਾਂਤ ਸ਼ਹਿਰ, ਕੱਲੇ ਤੁਰੇ ਜਾਂਦੇ ਹੁੰਦੇ ਸੜਕਾਂ ਤੇ।
ਬਸ ਉਦੋਂ ਪਾਸ ਹੁੰਦੇ ਸੀ ਸਾਡੇ ਕੋਲ ਮੀਡੀਆ ਵਾਲੇ, ਤੇ ਬੜਾ ਸ਼ਹਿਰ ਵੇਖਿਆ ਉਹਨਾਂ ਦਿਨਾਂ 'ਚ। ਪੱਤੇ ਪੱਤੇ ਹੁੰਦੇ ਸੀ ਬਸ ਰੋਡ ਦੇ ਉੱਤੇ ਪਏ।
ਨਾਲੇ ਸ਼ਹਿਰ ਦੀ ਗੇੜੀ ਲਵਾ ਦਈਏ।
ਆ ਆ ਪ੍ਰੈਸ ਕਲੱਬ ਇਧਰ ਖੱਬੇ ਹੱਥ ਸੀਗਾ।
ਪ੍ਰੈਸ ਕਲੱਬ ਲੰਘ ਗਿਆ, ਇਹ ਆ ਗਿਆ ਭਗਤ ਨਾਮਦੇਵ ਚੌਂਕ।
ਵੈਸੇ ਇਹਨੂੰ ਸਕਾਈਲਾਰਕ ਚੌਂਕ ਦੇ ਨਾਮ ਨਾਲ, ਨਹੀਂ ਸਕਾਈਲਾਰਕ ਅਗਲਾ ਆ ਇਹ ਨਾਮ ਦੇ।
ਉਹਦੇ ਨਾਲ ਇੱਧਰ ਸੱਜੇ ਹੱਥ ਮੁੜ ਕੇ ਆਓ।
ਹਾਂ ਇੱਧਰ ਆਪਾਂ ਹੁਣ ਇੱਧਰ ਸਕਾਈਲਾਰਕ ਵਾਲੇ ਬੰਨੇ ਨੂੰ ਹੀ ਜਾਣਾ।
ਅੱਗੇ ਬੀ ਅੱਗੇ ਬੀਐਮਸੀ ਚੌਂਕ ਹੈ, ਬੀਐਮਸੀ
ਬੀ ਬੀ ਐਮ ਸੀ ਉਧਰ ਰਹਿ ਗਿਆ, ਇੱਧਰ ਸਕਾਈਲਾਰਕ ਹੈ। ਆਹ ਇੱਕ ਨਵਾਂ ਬਣ ਰਿਹਾ ਜ਼ੂਡੀਓ, ਜ਼ੂਡੀਓ ਜਿਹੜਾ ਸੀ ਤੁਹਾਡੇ ਦੈਨਿਕ ਸਵੇਰਾ ਗਰੁੱਪ ਜਿੱਥੇ ਤੁਸੀਂ ਕੰਮ ਕੀਤਾ, ਉਹ ਉਹਨਾਂ ਦੀ ਮਲਕੀਅਤ ਆ ਇਹ,
ਜ਼ੂਡੀਓ। ਅੱਛਾ, ਇਹ ਕਿਹੜਾ? ਹਾਂ, ਜ਼ੂਡੀਓ। ਹੂੰ ਆ, ਕਿਉਂਕਿ ਉਹਨਾਂ ਦਾ ਬੋਰਡ ਲੱਗਾ ਸੀ ਕੰਮ ਚੌਂਕ ਤੇ।
ਉਹਨਾਂ ਦਾ ਬੋਰਡ ਲੱਗਿਆ ਸੀ।
ਹਾਂ, ਆਇਆ ਤੁਹਾਡਾ ਸਕਾਈ ਲਾਰਕ ਚੌਂਕ,
ਹਾਂਜੀ, ਆਹ ਆ ਗਿਆ ਜੀ ਸਕਾਈਲਾਰਕ ਚੌਂਕ। ਇਹਦੇ ਨਾਲ ਹੀ ਖੱਬੇ ਹੱਥ ਮੁੜ ਜਾਂਗੇ ਤੇ ਮਿਸ਼ਨ ਚੌਂਕ, ਜੇ ਸੱਜੇ ਹੱਥ ਇੱਧਰ ਨੂੰ ਘੁੰਮ ਗਏ ਇਹ ਫਿਰ ਜੋਤੀ ਚੌਂਕ, ਰੈਣਕ ਬਾਜ਼ਾਰ, ਲੀੜਾ ਕੱਪੜਾ ਮਾਰਕੀਟ ਉੱਧਰ ਚੱਲ ਜਾਣੀ ਆ।
ਜੋਤੀ ਚੌਂਕ ਆ ਜਾਣਾ,
ਤੇ ਅਸੀਂ ਇੱਧਰ ਨੂੰ ਨਿਕਲਣਾ। ਸਾਡਾ ਪਿੰਡ ਹੈਗਾ ਲੋਹੀਆਂ ਦੇ ਲਾਗੇ ਤੁਰਨਾ, ਤੇ ਅਸੀਂ ਫਿਰ ਜਾਂ ਕਾਲੇ ਸੰਘਿਆ ਰੋਡ ਥਾਣੀ ਜਾਂਦੇ ਹੁੰਦੇ ਆ, ਜਾਂ ਜਾਂਦੇ ਹੁੰਦੇ ਆ ਫਿਰ ਨਕੋਦਰ ਮੋਗਾ ਰੋਡ।
ਨਕੋਦਰ।
ਇਹ ਦੋਨੋਂ ਸਾਡੇ ਰੋਡ ਚੱਲ ਜਾਂਦੇ ਆ। ਮਿਸ਼ਨ ਚੌਂਕ ਪਹੁੰਚ ਗਏ ਆਪਾਂ, ਗੁਰਦੁਆਰਾ ਸਾਹਿਬ ਗੁਰੂ ਨਾਨਕ ਮਿਸ਼ਨ।
ਵਾਹਿਗੁਰੂ ਜੀ,
ਵਾਹਿਗੁਰੂ ਜੀ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ,
ਹਾਂਜੀ
ਨਾਲ ਹੀ ਹਸਪਤਾਲ ਹੈ।
ਹਾਂਜੀ, ਨਾਲ ਹੀ ਇੱਧਰ ਹਸਪਤਾਲ ਵੀ ਹੈ।
ਮੇਰਾ ਦਫ਼ਤਰ ਵੀ ਆਉਣ ਵਾਲਾ ਪੁਰਾਣਾ।
ਆਹ ਮਨਪ੍ਰੀਤ ਦਾ ਦਫ਼ਤਰ ਵੀ ਵਿਖਾ ਦਈਏ। ਆ ਲੋ ਵੀ,
ਉਹ ਆ ਗਿਆ ਸਵੇਰਾ ਭਵਨ,
ਇਹ ਫੇਰ ਕਹੂਗੀ ਵੀ ਆਪਦਾ ਦਫ਼ਤਰ ਦਿਖਾਇਆ ਜਾਂਦਾ ਤੇ ਮੇਰਾ ਨਹੀਂ ਵਿਖਾਇਆ।
ਮੇਰਾ ਪਹਿਲਾ ਦਫ਼ਤਰ ਉਹੀ ਸੀ।
ਸਵੇਰਾ ਭਵਨ, ਇੱਥੇ ਹਾਲੇ ਸਾਡੇ ਮਿੱਤਰ ਜਗਬਾਣੀ 'ਚ ਵੀ ਕੰਮ ਕਰਦੇ ਆ ਤੇ ਇੱਥੇ ਵੀ ਕਰਦੇ ਆ।
ਸਵੇਰੇ ਸਵੇਰੇ ਸੜਕਾਂ ਸੁੰਨੀਆਂ ਪਈਆਂ ਜਲੰਧਰ ਸ਼ਹਿਰ ਦੀਆਂ।
ਹਾਂਜੀ, ਜਲੰਧਰ ਸ਼ਹਿਰ ਇਹ ਵੈਸੇ ਗੇੜੀ ਰੂਟ ਹੁੰਦਾ, ਮਾਡਲ ਟਾਊਨ ਏਰੀਆ ਇਹ, ਮਾਡਲ ਟਾਊਨ ਦਾ ਰੈਜ਼ੀਡੈਂਸ ਏਰੀਆ ਪੁਰਾਣਾ ਜਿਹੜਾ। ਵੈਸੇ ਨਵਾਂ ਮਾਡਲ ਟਾਊਨ ਬਾਜ਼ਾਰ ਜਿਹੜਾ ਉਹ ਅੰਦਰਲੇ ਪਾਸੇ ਨੂੰ ਆ, ਤੇ ਅਸੀਂ ਬਾਹਰੋਂ ਬਾਹਰ ਜਾ ਰਹੇ ਆ।
ਇੱਧਰ ਖੱਬੇ ਹੱਥ ਰਹਿ ਗਿਆ ਮੋਟਾ
ਇਹ ਜੀ ਟੀ ਬੀ ਨਗਰ ਹੈ ਜੀ। ਇਹ
ਗੁਰੂ ਤੇਗ ਬਹਾਦਰ ਨਗਰ,
ਇੱਥੋਂ ਸਿੱਧੀ ਜਿਹੜੀ ਆ ਪਿੱਛੇ ਨੂੰ ਸੜਕ ਜਾ ਰਹੀ ਹੈ ਮਾਡਲ ਟਾਊਨ ਚੱਲ ਜਾਂਦੀ ਹੈ। ਇੱਧਰ ਮੋਹਰੇ ਰਵੀਦਾਸ ਚੌਂਕ ਆ। ਇੱਥੋਂ ਰਵੀਦਾਸ ਚੌਂਕ ਤੋਂ ਸਾਡਾ ਰੂਟ ਦੋ ਪਾਸਿਆਂ ਨੂੰ ਚੱਲ ਜਾਂਦਾ, ਮਤਲਬ ਦੋਵਾਂ ਪਾਸਿਆਂ ਨੂੰ ਹੀ ਜਾ ਸਕਦੇ ਹੁੰਦੇ ਆ। ਸਿੱਧੇ ਵੀ ਲੰਘ ਸਕਦੇ ਕਾਲੇ ਸੰਘਿਆਂ ਨੂੰ, ਤੇ ਜਾਂ ਫਿਰ ਖੱਬੇ ਹੱਥ ਜਿਹੜੀ ਨਕੋਦਰ ਨੂੰ ਜਾਂਦੀ ਆ ਉੱਥੇ ਵੀ ਅਸੀਂ ਚੱਲ ਜਾਈਦਾ।
ਨਕੋਦਰ ਨੂੰ ਜਾ ਸਕਦਾ।
ਤੇ ਉਹ ਡਿਪੈਂਡ ਕਰਦਾ ਹੁੰਦਾ ਵੀ ਅਸੀਂ ਜੇ ਟ੍ਰੈਫਿਕ ਜਿਹਾ ਹੋਵੇ ਫਿਰ ਅਸੀਂ ਅਵੋਇਡ ਕਰਦੇ ਹੁੰਦੇ ਵੀ ਕਾਲੇ ਸੰਘਿਆਂ ਵਾਲਾ ਪਾਸਾ ਉੱਧਰ ਦੀ ਨਾ ਜਾਈਏ, ਕਿਉਂਕਿ ਘਾਹ ਮੰਡੀ 'ਚ ਰਸ਼ ਬਹੁਤ ਹੁੰਦਾ, ਸ਼ਾਮ ਨੂੰ ਜ਼ਿਆਦਾ ਅਵੋਇਡ ਕਰੀਦਾ, ਉਦੋਂ ਨਕੋਦਰ ਵੱਲ ਦੀ ਨਿਕਲ ਜਾਈਦਾ। ਹੁਣ ਫਿਰ ਕਿੱਧਰ ਦੀ ਚੱਲੀਏ?
ਤੁਸੀਂ ਦੱਸੋ। ਹੋਰ ਤਾਂ ਸਿੱਧੇ ਵੀ ਜਾ ਸਕਦੇ।
ਸਿੱਧੇ ਵੀ ਜਾ ਸਕਦੇ ਹਾਂ ਆਪਾਂ ਨਾ, ਕਾਲਾ ਸੰਘਿਆਂ ਥਾਣੀ ਹੀ ਚੱਲਦੇ ਹਾਂ, ਕਿਉਂਕਿ ਹੁਣ ਇਸ ਵੇਲੇ ਕਿਹੜਾ ਟ੍ਰੈਫਿਕ ਆ।
ਹੂੰ, ਆਹ ਸ਼ਿੰਗਾਰਿਆ ਨਾ ਕਰਕੇ ਉਹ ਉਹ ਨਹੀਂ, ਉਹ ਨਹੀਂ, ਉਹ ਭਗਤ ਰਵਿਦਾਸ ਜੀ ਦਾ ਹੈ ਨਾ, ਉਹ ਉੱਧਰ ਵੀ ਉਹਦੇ ਮੇਨ ਉਹ ਨਾ ਸਥਾਨ, ਤਾਂ ਕਰਕੇ।
ਸ਼ਿੰਗਾਰਿਆ ਕੋਈ ਮੈਨੂੰ ਲੱਗਦਾ, ਹਾਂ ਭਗਤ ਰਵਿਦਾਸ ਜੀ ਦਾ। ਹਾਂਜੀ ਹਾਂਜੀ, ਇਧਰਲੇ ਪਾਸੇ ਆ ਜਨਮ ਦਿਹਾੜਾ ਉਹਨਾਂ ਦਾ, ਤਾਂ ਕਰਕੇ ਇਹ ਸਾਰਾ ਰਾਹ ਵੈਸੇ ਬੰਦ ਹੁੰਦਾ, ਪਰਮਿਸ਼ਨ ਲੈ ਕੇ ਨਾ ਉਹਨਾਂ ਦਿਨਾਂ 'ਚ ਆ ਸਾਰਾ ਬੰਦ ਕਰ ਦਿੰਦੇ ਹੁੰਦੇ ਆ।
ਹੂੰ, ਆ ਤਾਈਓ ਸਾਰੇ ਲੜਾਈਆਂ ਘਰਾਂ 'ਚ ਵੀ
ਆਹ ਦੁਕਾਨਾਂ ਵਗੈਰਾ ਲੱਗੀਆਂ ਪਈਆਂ ਸਾਰੀਆਂ, ਆਹ ਤੇ ਆਹ ਆ ਵੀ ਬੰਦ ਹੁੰਦਾ ਟੋਟਲੀ।
ਚੱਲ ਰਿਹਾ ਮੈਨੂੰ ਲੱਗਦਾ ਅੱਜ ਕੱਲ।
ਹਾਂਜੀ, ਬਹੁਤ ਤਕੜਾ ਮੇਲਾ ਹੁੰਦਾ ਇਹ, ਕਾਫੀ ਦਿਨ ਚੱਲਦਾ ਰਹਿੰਦਾ ਇਹ।
ਹੂੰ,
ਇਹ ਰਵਿਦਾਸ ਚੌਂਕ ਤੋਂ ਹੁਣ ਅਸੀਂ ਕਾਲਾ ਸੰਘਿਆ ਰੋਡ ਤੇ ਪੈ ਗਏ ਹਾਂ, ਘਾਹ ਮੰਡੀ ਦੇ ਵਿੱਚੋਂ ਰਨ ਲੰਘ ਕੇ ਜਾਣਾ ਇਹ ਰਾਹ। ਪੰਜਾਬ 'ਚ ਤਾਂ ਧੁੰਦ ਪਈ ਆ ਇੱਕੋ ਦਮ ਇੰਨੀ ਗਰਮੀ 'ਚੋਂ ਫੇਰ ਠੰਡ 'ਚ ਆ ਗਏ ਆ।
ਫੇਰ ਠੰਡੇ ਮੌਸਮ 'ਚ ਆ ਗਏ।
ਟੈਂਪਰੇਚਰ ਅੱਠ ਨੌ ਆ, ਜਿੰਨਾ ਮਤਲਬ ਛੱਡ ਕੇ ਗਏ ਸੀ ਨਾ ਓਨਾ ਕੀ ਆ, ਪਰ ਉੱਥੇ ਤੀਹ ਬੱਤੀ ਹੋ ਗਿਆ ਸੀ ਟੈਂਪਰੇਚਰ।
ਪੈਂਤੀ ਤੱਕ ਵੀ ਚੱਲ ਗਈ, ਬਹੁਤ ਜ਼ਿਆਦਾ ਗਰਮੀ ਸੀ ਦਿਨ ਵੇਲੇ।
ਹਾਂ, ਤੇਤੀ ਚੌਂਤੀ ਵੀ ਬਿਲਕੁਲ ਦੇਖਿਆ ਇੱਕ ਦਿਨਾਂ ਦੇ ਕੋਲ। ਇੱਥੇ ਤਾਂ ਧੁੰਦ ਪਈ ਆ ਸਵੇਰੇ ਸਵੇਰੇ। ਤੇ ਪੰਜਾਬ ਦਾ ਮੌਸਮ ਵੈਸੇ ਬਹੁਤ ਕਮਾਲ ਆ ਵੀ, ਬਾਕੀ ਸਟੇਟਾਂ 'ਚ ਤਾਂ ਗਰਮੀ ਰਹਿੰਦੀ ਆ ਜਾਂ ਫਿਰ ਠੰਡ ਰਹਿੰਦੀ ਆ, ਇੱਥੇ ਸਾਰੇ ਹੀ ਮੌਸਮ ਆਉਂਦੇ ਆ।
ਸਹੀ ਗੱਲ ਹੈ।
ਇਦੋਂ ਆਪਾਂ ਭਾਗਾਂ ਵਾਲੇ ਆ ਵੀ ਆਪਾਂ ਇਸ ਸੂਬੇ ਦੇ ਵਿੱਚ ਜੰਮੇ ਆ, ਇੱਥੇ ਰਹਿੰਦੇ ਆ
ਹੂੰ, ਪੰਜਾਬ ਤੇ ਕਮਾਲ ਹੈ।
ਤੇ ਪੰਜਾਬ ਆਪਣਾ ਘਰ ਆ।
ਅਸੀਂ ਪਹੁੰਚੇ ਹੋਏ ਹਾਂ ਵਾਪਸ ਪਿੰਡ ਤੇ ਇਸ ਵਾਰ ਦੀ ਸਾਡੀ ਹਜੂਰ ਸਾਹਿਬ ਦੀ ਯਾਤਰਾ ਬਹੁਤ ਵਧੀਆ ਰਹੀ।
ਜੀ। ਇਸ ਵਾਰ ਅਸੀਂ ਗਏ ਸੀ ਸੰਗਤ ਨਾਲ ਤੇ ਪਿਛਲੀ ਵਾਰ ਬਸ ਦੋਨੋਂ ਗਏ ਸੀਗੇ।
ਹੂੰ ਹੂੰ
ਤੇ ਪੜਾਅ ਪਰ ਸਾਡੇ ਪਿਛਲੀ ਵਾਰ ਵੀ ਦੋ ਸੀ, gwalior ਵੀ ਰੁਕੇ ਸੀ ਤੇ ਹਜੂਰ ਸਾਹਿਬ ਤੇ ਗਏ ਸੀ।
ਹੂੰ
ਤੇ ਸੰਗਤ ਨਾਲ ਜ਼ਿਆਦਾ ਆਨੰਦ ਆਉਂਦਾ ਤੇ ਬਿਲਕੁਲ ਜੀ, ਬਹੁਤ ਵਧੀਆ ਸੀਗਾ।
ਹੂੰ, ਬਹੁਤ ਵਧੀਆ ਲੱਗਾ। ਤੇ ਤੇ ਹੁਣ ਅਸੀਂ ਅਗਲੇ ਟੂਰ ਵੀ <laughs> ਕਰਦੇ ਪਏ ਹੁਣ ਪਲਾਨ, ਤੇ ਕੁਝ ਦਿਨ ਘਰ ਰਵਾਂਗੇ ਕਿਉਂਕਿ ਵਿਆਹ ਵੀ ਨੇ ਤੇ ਹੋਰ ਵੀ ਘਰ ਦੇ ਕੰਮ ਕਾਰ ਕਰਨੇ ਆ।
ਬਿਲਕੁਲ, ਕਿੱਥੇ ਲੈ ਚੱਲੀਏ ਫਿਰ? ਬਿਲਕੁਲ, ਕਬੀਲਦਾਰ ਬੰਦੇ ਆ ਜੀ, ਕਬੀਲਦਾਰੀਆਂ ਵੀ ਵੇਖਣੀਆਂ, ਵਿਆਹ ਨੇ ਕੁਛ ਮਨਪ੍ਰੀਤ ਹੁਣਾਂ ਵਾਲੇ ਬੰਨੇ ਆ ਇੱਕ ਵਿਆਹ, ਉਹ ਵੇਖਣਾ ਮੇਰੇ ਸਾਲਾ ਸਾਹਿਬ ਦਾ।
ਹੂੰ <laughs> ਤੇ ਉਸ ਤੋਂ ਬਾਅਦ ਫਿਰ ਦੇਸ਼ ਦੇ ਇੱਥੇ ਇੰਡੀਆ ਦੇ ਵਿੱਚ ਵੀ।
ਦੇਸੀ ਟੂਰ ਵੀ ਕਰਨੇ ਆ ਤੇ ਵਿਦੇਸ਼ੀ ਟੂਰ ਵੀ ਕਰਨੇ ਆ।
ਹੂੰ
ਤੇ ਜਾ ਜਾ ਤੂੰ, ਮੈਂ ਚੱਲਿਆ ਕਹਿੰਦਾ। ਤੇ ਬਸ ਫਿਰ ਇਹੀ, ਬਾਕੀ ਜਦੋਂ ਵੀ ਕੋਈ ਨਵੀਂ ਅਪਡੇਟ ਆਉਂਦੀ ਆ ਜੀ ਸਾਂਝੀ ਕਰਦੇ ਆ।
ਹੂੰ
ਤੇ ਥੋੜੇ ਕੁ ਦਿਨ ਪਿੰਡ ਰਹਿ ਲਈਏ ਤੇ ਮਿਲਦੇ ਆ ਫਿਰ ਨਵੀਂ ਵੀਡੀਓ 'ਚ ਨਵੇਂ ਸਫ਼ਰ ਤੇ।
ਹੂੰ ਵੇਖਦੇ ਰਹੋ ਵਾਕ ਵਿਦ ਟੁਰਨਾ।
ਬਾਏ। ਟੁਰਨਾ।